ਸਥਾਨਕ ਗੁਰਦੁਆਰਾ ਕਮੇਟੀ ਅਤੇ ਕਿਸਾਨ ਜਿਥੇਬੰਦੀ ਵਿਚਕਾਰ ਚੱਲ ਰਹੀ ਤਕਰਾਰ ਦੌਰਾਨ ਸ਼ੁਭ ਕਰਨ ਦਾ ਪਰਿਵਾਰ ਸਾਹਮਣੇ ਆਇਆ ਪਰਿਵਾਰ ਨੇ ਕਿਹਾ ਕਿ ਉਹਨਾਂ ਨੂੰ ਮਸਲੇ ਵਿੱਚ ਨਾ ਘੜੀ ਸਹਿ ਜਾਵੇ ਸਪਸ਼ਟ ਕੀਤਾ ਕਿ ਕਿਸੇ ਵੀ ਜਿਥੇਬੰਦੀ ਨੇ ਪਰਿਵਾਰ ਤੋਂ ਕੋਈ ਪੈਸਾ ਨਹੀਂ ਮੰਗਿਆ ਅੱਜ ਅਸੀਂ ਸੁਭਕਰਨ ਸਿੰਘ ਜੀ ਵੱਲੋਂ ਜੋ ਕਿਸਾਨੀ ਅੰਦੋਲਨ ਦੌਰਾਨ ਸੇਵਾ ਦੀ ਪ੍ਰਾਪਤ ਕਰਦੇ ਸੀ ਉਹਨਾਂ ਦਾ ਪਰਿਵਾਰ ਮੇਰੇ ਕੱਬੇ ਪਾਸੇ ਬਦੀਰ ਸਿੰਘ ਜੀ ਉਹਨਾਂ ਦੇ ਚਾਚਾ ਜੀ ਭਾਈ ਚਰਨਜੀਤ ਸਿੰਘ ਜੀ ਉਹਨਾਂ ਦੇ ਪਿਤਾ ਜੀ ਬੀਬੀ ਗੁਰਪ੍ਰੀਤ ਕੌਰ ਉਹਨਾਂ ਦੀ ਛੋਟੀ ਭੈਣ ਦਾਦੀ ਸਰਜੀਤ ਕੌਰ ਖੜਿਆ ਹੈ ਅੱਜ ਅਸੀਂ ਇਹ ਸਪਸ਼ਟ ਕਰਨ ਵਾਸਤੇ ਬੇਨਤੀ ਕਰਨ ਲੱਗੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਚੈਨਲ ਦੇ ਉੱਤੇ ਇੱਕ ਵੀਡੀਓ ਚਲਾਈ ਜਾ ਰਹੀ ਹੈ ਕਿ ਪਰਿਵਾਰ ਤੋਂ ਜਥੇਵੰਦੀਆਂ ਨੇ ਜਾਂ ਕਿਸੇ ਸੰਸਥਾ ਤੋਂ ਜਥੇਵੰਦੀ ਵੱਲੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ ਸੋ ਅਸੀਂ ਚਾਹੁੰਦੇ ਆ ਕਿ ਸ੍ਰੀ ਸੁਖਕਰਨ ਸਿੰਘ ਦਾ ਨਾਮ ਕਿਸੇ ਵੀ ਇਸ ਤਰ੍ਹਾਂ ਬਦਨਾਮ ਕਰਨ ਵਾਸਤੇ ਨਾ ਕੀਤਾ ਜਾਵੇ ਨਾ ਹੀ ਤਾਂ ਕਿਸੇ ਜਥੇਬੰਦੀ ਨੇ ਇਸ ਪਰਿਵਾਰ ਤੋਂ ਜਾਂ ਕਿਸੇ ਸੰਸਥਾ ਤੋਂ ਕੋਈ ਪੈਸੇ ਦੀ ਮੰਗ ਨਹੀਂ ਕੀਤੀ ਸ੍ਰੀ ਮਥੀਆਂ ਜਥੇਬੰਦੀਆਂ ਤੇ ਇਸ ਜਥੇਬੰਦੀ ਕਿਸਾਨ ਜਥੇਬੰਦੀ ਵੱਲੋਂ ਪਰਿਵਾਰ ਦਾ ਪੂਰਾ ਪੂਰਾ ਸਾਥ ਦਿੱਤਾ ਗਿਆ ਹੈ ਹਰ ਤਰ੍ਹਾਂ ਦਾ ਸਹਾਇਕ ਕੀਤਾ ਗਿਆ ਸੋ ਅਸੀਂ ਇਸ ਗੱਲ ਦੀ ਸਾਰਿਆਂ ਨੂੰ ਸਪੱਸ਼ਟ ਕਰਨਾ ਚਾਹੁੰਦੇ ਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵਿਵਾਦ ਦੇ ਵਿੱਚ ਪਰਿਵਾਰ ਨੂੰ ਜਾਂ ਜਥੇਬੰਦੀ ਨੂੰ ਕਿਸੇ ਟਣ ਦੀ ਲੋੜ ਨਹੀਂ ਤੇ ਪੂਰਾ ਪੂਰਾ ਸਹਿਯੋਗ ਕਿ ਤੈਂ ਇੰਨੀਆਂ ਬੇਨਤੀਆਂ ਕਰਦੇ ਹੋਏ ਸੀ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਮੈਂ ਬਲਜੀਤ ਸਿੰਘ ਨੂੰ ਬੇਨਤੀ ਕਰਦਾ ਕਿ ਉਹ ਵੀ ਬੇਨਤੀਆਂ ਕਰਦੇ ਆ ਵੀ ਇਹ ਜੋ ਵੀ ਮਸਲਾ ਚੱਲ ਰਿਹਾ ਹੈ ਮੇਰੇ ਵਿੱਚ ਨਾ ਸਾਡੇ ਸ਼ੁਰੂਕਾਰ ਨੂੰ ਬਦਨਾਮ ਕੀਤਾ ਜਾਵੇ ਨਾ ਇਹਨਾਂ ਪਰਸਨਾ ਲਿਆਇਆ ਜਾਵੇ ਨਾ ਇਹ ਸਿੱਧੂ ਪਰਦੇਸੇ ਬੰਦੀ ਨੂੰ ਨਰਨਾਮ ਕੀਤਾ ਜਾਵੇ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਅੱਜ ਤੋਂ ਬਾਅਦ ਸਾਡੇ ਕੋਈ ਸ਼ੁਰੂਕਾਰ ਨੂੰ ਕਿਸੇ ਮਸਲੇ ਦੇ ਵਿੱਚ ਨਾ ਲੱਟਾਇਆ ਜਾਵੇ ਸਾਨੂੰ 気になる。<music>